ਦੇਖੋ ਜੀ, ਤੁਸੀਂ ਜਾਣਦੇ ਹੋ ਕਿ ਮਾਨਯੋਗ ਸੀਐਮ ਸਾਹਿਬ ਨੇ ਇੱਥੇ ਡੇਰਾਬੱਸੀ ਹਲਕੇ ਤੋਂ ਹੀ ਇਹ ਅ, ਸਰਕਾਰ ਤੁਹਾਡੇ ਦੁਆਰ ਕੈਂਪਸ ਦੀ ਸ਼ੁਰੂਆਤ ਫਰਵਰੀ ਮਹੀਨੇ ਦੇ ਵਿੱਚ ਕੀਤੀ ਸੀ ਔਰ ਉਦੋਂ ਤੋਂ ਅਸੀਂ ਮਹੀਨਾ ਦਰ ਮਹੀਨਾ ਪਿੰਡ ਪਿੰਡ ਜਾ ਕੇ ਇਹ ਸਾਰੇ ਡਿਪਾਰਟਮੈਂਟਸ ਨੂੰ ਇਕੱਤਰ ਕਰਕੇ ਪਿੰਡਾਂ ਦੇ ਵਿੱਚ ਇਹ ਕੈਂਪਸ ਲਾ ਰਹੇ ਹਾਂ, ਸ਼ਹਿਰਾਂ ਦੇ ਵਿੱਚ ਇਹ ਕੈਂਪਸ ਲਾ ਰਹੇ ਹਾਂ, ਤਾਂ ਕਿ ਅਸੀਂ ਸਰਕਾਰ ਨੂੰ ਹਰ ਪਿੰਡ ਤੱਕ ਪਹੁੰਚਾ ਸਕੀਏ। ਇਸ ਦੇ ਵਿੱਚ ਕਈ ਵਿਭਾਗ ਤੁਸੀਂ ਦੇਖੋਗੇ ਕਿ ਕ੍ਰਿਸ਼ੀ ਤੋਂ ਲੈ ਕੇ ਜਿਹੜਾ ਸਿੰਚਾਈ ਵਿਭਾਗ ਹੈ, ਵਾਟਰ ਸਪਲਾਈ ਸੈਨੀਟੇਸ਼ਨ ਹੈ, ਇਰੀਗੇਸ਼ਨ ਵਿਭਾਗ ਹੈ ਜਾਂ ਪਾਵਰ ਡਿਪਾਰਟਮੈਂਟ ਹੈ, ਫੂਡ ਸਪਲਾਈ, ਪਟਵਾਰੀ ਇੱਥੇ ਬੈਠੇ ਨੇ, ਸਾਂਝ ਕੇਂਦਰ ਇੱਥੇ ਬੈਠਾ ਹੈ। ਤਾਂ ਸਾਰੀ ਜਿਹੜੀ ਸਭ ਤੋਂ ਪਹਿਲਾਂ ਤਾਂ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ, ਉਹਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਹੀ ਇਹਨਾਂ ਦਾ ਨਿਪਟਾਰਾ ਹੋ ਸਕੇ ਔਰ ਜਿਹੜੀਆਂ ਸ਼ਿਕਾਇਤਾਂ ਇੱਥੇ ਨਹੀਂ ਕਿਸੇ ਕਾਰਨਵਸ਼ ਅ, ਨਿਪਟਾਰਾ ਹੋ ਸਕਦਾ, ਉਹਦਾ ਅਸੀਂ ਬਤੌਰ ਰਿਕਾਰਡ ਰੱਖ ਕੇ ਆਪਣੇ ਦਫ਼ਤਰ 'ਚ ਇਕੱਲੇ ਇਕੱਲੇ ਡਿਪਾਰਟਮੈਂਟ ਨਾਲ ਰਿਵਿਊ ਕਰਦੇ ਹਾਂ ਤਾਂ ਕਿ ਇਹਨਾਂ ਸਮੱਸਿਆਵਾਂ ਦਾ ਨਿਪਟਾਰਾ ਹੋ ਸਕੇ। ਇਸ ਦੇ ਨਾਲ ਹੀ ਇਹ ਇੱਕ ਇਸ ਤਰ੍ਹਾਂ ਦਾ ਵੀ ਪਲੈਟਫਾਰਮ ਹੁੰਦਾ ਹੈ ਕਿ ਜਿਹੜੀ ਸਰਕਾਰ ਦੀਆਂ ਸਕੀਮਾਂ ਹੈ, ਉਹ ਅਸੀਂ ਲੋਕਾਂ ਤੱਕ ਪਹੁੰਚਾ ਸਕੀਏ। ਜਿਵੇਂ ਅੱਜ ਅਸੀਂ ਮੱਛੀ ਪਾਲਣ ਦੀ ਸਕੀਮ, ਜਿਸ ਦੇ ਵਿੱਚ ਸੱਠ ਸੱਠ ਪਰਸੈਂਟ ਤੱਕ ਦੀ ਸਬਸਿਡੀ ਮਿਲਦੀ ਹੈ ਔਰ ਉਹਦੇ ਨਾਲ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਹੈ। ਸੱਤ ਲੱਖ ਦੇ ਵਿੱਚ ਤੁਸੀਂ ਨਵਾਂ ਛੱਪੜ ਪੁਟਵਾ ਕੇ ਉਸ ਦੇ ਵਿੱਚ ਚਾਲੀ ਪਰਸੈਂਟ, ਪੰਜਾਹ ਪਰਸੈਂਟ ਸਰਕਾਰ ਤੋਂ ਸਬਸਿਡੀ ਲੈ ਕੇ ਨਵਾਂ ਰੋਜ਼ਗਾਰ ਵੀ ਕ੍ਰੀਏਟ ਕਰ ਸਕਦੇ ਹੋ ਔਰ ਜਿਹੜੇ ਝੋਨਾ ਔਰ ਅ, ਆਪਣਾ ਕਣਕ ਅਸੀਂ ਹਰ ਜ਼ਿਮੀਂਦਾਰ ਅੱਜ ਮਜਬੂਰ ਹੈ ਲਾਉਣ ਲਈ, ਉਹਦੇ ਤੋਂ ਵੀ ਜ਼ਿਮੀਂਦਾਰ ਬਚ ਸਕਦਾ ਹੈ। ਉਹਦੇ ਨਾਲ ਹੀ ਡਰਿਪ ਇਰੀਗੇਸ਼ਨ ਬਾਰੇ ਸੋਇਲ ਕੰਜ਼ਰਵ ਕੰਜ਼ਰਵੇਸ਼ਨ ਵਿਭਾਗ ਨੇ ਦੱਸਿਆ ਕਿ ਇੱਕ ਹੈਕਟੇਅਰ ਦੇ ਵਿੱਚ ਢਾਈ ਲੱਖ ਦਾ ਖਰਚਾ ਹੈ, ਜਿਸ ਦੇ ਵਿੱਚ ਸਿਰਫ ਵੀਹ ਹਜ਼ਾਰ ਦਾ ਖਰਚਾ ਜਿਹੜਾ ਹੈ ਉਹ ਜ਼ਿਮੀਂਦਾਰ ਵੱਲੋਂ ਦਿੱਤਾ ਜਾਣਾ। ਅੱਗੇ ਆਉਣ ਵਾਲਾ ਚੋਣ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਆਉਣ ਜਾ ਰਿਹਾ ਹੈ। ਉਸ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਪਰਾਲੀ ਨੂੰ ਸਾੜਨ ਦੀ ਸਮੱਸਿਆ ਬਹੁਤ ਵੱਡੇ ਪੱਧਰ 'ਤੇ ਕ੍ਰੀਏਟ ਹੋ ਜਾਂਦੀ ਹੈ ਔਰ ਉਸ ਦੇ ਲਈ ਵੀ ਸਰਕਾਰ ਬਹੁਤ ਵੱਡੀਆਂ ਵੱਡੀਆਂ ਸਕੀਮਸ ਸਰਕਾਰ ਨੇ ਲਾਂਚ ਕੀਤੀ ਹੋਈ ਹੈ, ਜਿਸ ਦੇ ਵਿੱਚ ਬੇਲਰਸ, ਹੋਰ ਤਰ੍ਹਾਂ ਦੀਆਂ ਮਸ਼ੀਨਾਂ ਅ, ਸਰਕਾਰ ਸਬਸਿਡੀ ਦੇ ਉੱਤੇ ਨੱਬੇ ਪਰਸੈਂਟ ਤੱਕ ਦੀ ਸਬਸਿਡੀ ਜਿਹੜੀ ਹੈ ਸਰਕਾਰ ਉਹਦੇ ਵਾਸਤੇ ਦੇ ਰਹੀ ਹੈ। ਹੁਣ ਇਸ ਸਮੇਂ ਅ, ਇਹ ਟਾਈਮ ਹੈ ਜਿਸ ਦੇ ਵਿੱਚ ਜ਼ਿਮੀਂਦਾਰ ਇਹਨਾਂ ਸਕੀਮਾਂ ਦੇ ਵਿੱਚ ਅਪਲਾਈ ਕਰ ਸਕਦੇ ਹੈ ਔਰ ਉਹਦਾ ਲਾਭ ਲੈ ਸਕਦੇ ਹੈ। ਤੇ ਮੈਂ ਤੁਹਾਡੇ ਰਾਹੀਂ ਸਾਰੇ ਲਾਲੜੂ ਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਇਸ ਕੈਂਪ ਦੇ ਵਿੱਚ ਆ ਕੇ ਆਪਣੇ ਅ, ਜਿਹੜੇ ਸਰਟੀਫਿਕੇਟਸ ਬਣਨੇ ਹੈ ਜਾਂ ਹੋਰ ਤੁਹਾਡੀ ਕੋਈ ਵੀ ਪੈਂਡਿੰਗ ਗ੍ਰੀਵੈਂਸ ਹੈ, ਉਹਦਾ ਨਿਪਟਾਰਾ ਹੋ ਸਕਦਾ ਹੈ। ਇਸ ਕੈਂਪ ਦੇ ਵਿੱਚ ਆ ਕੇ ਜ਼ਰੂਰ ਉਹਦਾ ਲਾਭ ਲਓ ਔਰ ਜਿਹੜੇ ਵਿਭਾਗ ਆਪਣੀ ਸਕੀਮਾਂ ਲੈ ਕੇ ਇੱਥੇ ਆਏ ਨੇ, ਉਹਦੇ ਬਾਰੇ ਵੀ ਆਪਣੀ ਇਨਕੁਆਇਰੀਜ਼, ਆਪਣੇ ਫਾਰਮ ਇੱਥੇ ਭਰ ਦਿਓ ਤਾਂ ਕਿ ਅਸੀਂ ਦਫ਼ਤਰ ਜਾ ਕੇ ਉਹਦੀ ਪ੍ਰੋਸੈਸਿੰਗ ਕਰ ਸਕੀਏ।
ਜੀ ਮੈਮ, ਇਸ ਤੋਂ ਇਲਾਵਾ ਜਿਸ ਤਰ੍ਹਾਂ ਇੱਥੇ ਲੱਗਿਆ, ਇਸ ਤੋਂ ਇਲਾਵਾ ਹੋਰ ਵੀ ਕੋਈ ਕੈਂਪ ਲਗਾਉਣ ਦਾ ਅੱਗੇ ਪ੍ਰਪੋਜ਼ਲ ਹੈਗਾ ਵੀ ਹੋਰ ਹੋਰ ਕਿੱਥੇ ਕਿੱਥੇ?
ਹਾਂਜੀ, ਅ- ਅਸੀਂ ਇਹਦਾ ਜਿਹੜਾ ਕੈਂਪ ਦਾ ਸ਼ਡਿਊਲ ਹੈ, ਉਹ ਦੋ ਦੋ ਮਹੀਨੇ ਬਾਅਦ ਸ਼ਡਿਊਲ ਪਲਾਨ ਕਰਦੇ ਹਾਂ। ਹਰ ਹਫਤੇ ਦੋ ਕੈਂਪਸ ਲੱਗਦੇ ਹੈ। ਜਿਵੇਂ ਆਉਣ ਵਾਲੇ ਮੰਗਲਵਾਰ ਨੂੰ ਮੋਹਾਲੀ ਵਿਖੇ ਕੈਂਪ ਲੱਗਣ ਜਾ ਰਿਹਾ, ਉਸ ਤੋਂ ਬਾਅਦ ਸ਼ੁੱਕਰਵਾਰ ਨੂੰ ਖਰੜ ਵਿਖੇ ਕੈਂਪ ਲੱਗੇਗਾ ਔਰ ਉਸ ਤੋਂ ਅਗਲੇ ਹਫਤੇ ਵਾਪਸ ਡੇਰਾਬੱਸੀ ਹਲਕੇ ਦੇ ਵਿੱਚ ਕੈਂਪ ਲੱਗੇਗਾ। ਇਸ ਤਰ੍ਹਾਂ ਹੀ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਦੇ ਆਏ ਹੋ, ਪੰਖਰਪੁਰ ਵਿਖੇ ਕੈਂਪ ਲੱਗਿਆ ਸੀ, ਫਿਰ ਪਿਛਲੇ ਹਫਤੇ ਫਿਰ ਡੇਰਾਬੱਸੀ ਵਿੱਚ ਕੈਂਪ ਲੱਗਿਆ ਸੀ। ਤਾਂ ਵੱਖ-ਵੱਖ ਸਮੇਂ ਤੇ ਹਰ ਮੰਗਲਵਾਰ ਔਰ ਹਰ ਸ਼ੁੱਕਰਵਾਰ ਜਿਹੜੇ ਹੈ, ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਸਦਕਾ ਅਸੀਂ ਇਹ ਕੈਂਪਸ ਲਾਏ।
ਮੈਡਮ, ਆਪਣੇ ਜ਼ਿਲ੍ਹਾ ਮੋਹਾਲੀ ਵਾਲਿਆਂ ਨੂੰ ਇਸ ਕੈਂਪ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਰਾਹੀਂ ਫਿਰ ਸਾਡੇ ਨਿਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਇਹਨਾਂ ਕੈਂਪਸ ਦਾ ਵੱਧ ਚੜ੍ਹ ਕੇ ਜਿਹੜਾ ਹੈ ਫਾਇਦਾ ਲਓ, ਇਸ ਦੇ ਵਿੱਚ ਭਾਗ ਲਓ ਔਰ ਤੁਹਾਡੀਆਂ ਸਮੱਸਿਆ ਸਮੱਸਿਆਵਾਂ ਬਾਰੇ ਹਮ ਸਾਨੂੰ ਵੀ ਪਤਾ ਲੱਗਦਾ ਹੈ। ਇਹਨਾਂ ਵਿੱਚ ਅਸੀਂ ਹੋਰ ਇਹਨਾਂ ਕੈਂਪਸ ਨੂੰ ਹੋਰ ਕਿਵੇਂ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ, ਉਹ ਸਾਨੂੰ ਇੱਥੇ ਆ ਕੇ ਪਤਾ ਲੱਗਦਾ। ਤਾਂ ਜ਼ਰੂਰ ਵੱਧ ਵਾਧੂ ਗਿਣਤੀ ਦੇ ਵਿੱਚ ਇੱਥੇ ਆਓ ਤਾਂ ਕਿ ਇਹਨਾਂ ਦਾ ਜਿਹੜਾ ਮਕਸਦ ਹੈ ਉਹ ਕਾਰਗਰ ਹੋ ਸਕੇ।
ਮੈਡਮ, ਆਪਣੇ ਹਲਕੇ 'ਚ ਘੱਗਰ ਦਰਿਆ ਦੇ ਜਿਹੜਾ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਕਿਆ ਅਪਡੇਟ ਹੈ ਇਸ ਟਾਈਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ?
Thank you ma'am.
ਹਾਂਜੀ, ਦੇਖੋ, ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਬੰਨ ਦਾ ਕੰਮ ਬੜੇ ਜ਼ੋਰ ਸ਼ੋਰ ਨਾਲ ਕਰਾਇਆ ਹੈ। ਡਰੇਨੇਜ ਵਿਭਾਗ ਨੇ ਉਸ ਦੇ ਵਿੱਚ ਬੰਨ ਦੀ ਸਸ਼ਕਤੀਕਰਨ ਵਾਸਤੇ ਬਹੁਤ ਅਹਿਮ ਕਦਮ ਚੁੱਕੇ ਨੇ ਔਰ ਮੈਂ ਟਿਵਾਣਾ ਪਿੰਡ ਆਪ ਵੀ ਹੋ ਕੇ ਆਈ ਹਾਂ, ਐਸਡੀਐਮ ਸਾਹਿਬ ਵੀ ਵੱਖ-ਵੱਖ ਸਮੇਂ ਤੇ ਜਾ ਚੁੱਕੇ ਹੈ। ਮੈਂ ਸਮਝਦੀ ਹਾਂ ਕਿ ਲੋਕਾਂ ਦੇ ਵਿੱਚ ਵੀ ਕਾਫੀ ਉਸ ਨੂੰ ਲੈ ਕੇ ਖੁਸ਼ੀ ਹੈ ਕਿ ਬਹੁਤ ਸਾਲਾਂ ਬਾਅਦ ਇਸ ਤਰ੍ਹਾਂ ਦਾ ਕੰਮ ਜਿਹੜਾ ਹੈ ਬੰਨ ਨੂੰ ਲੈ ਕੇ ਹੋਇਆ। ਤੇ ਨਗਰ ਕਾਉਂਸਲਸ ਦੇ ਵਿੱਚ ਵੀ ਕਾਫੀ ਵੱਡੇ ਪੱਧਰ ਤੇ ਜਿਹੜੀ ਡਰੇਨਸ ਹੈ, ਨਾਲੀਆਂ ਹੈ, ਉਹਨਾਂ ਦੀ ਸਫਾਈ ਦਾ ਕੰਮ ਅਸੀਂ ਮੌਨਸੂਨ ਤੋਂ ਪਹਿਲਾਂ ਕਰਾਇਆ ਹੈ ਔਰ ਹੁਣ ਮੈਂ ਸਮਝਦੀ ਹਾਂ ਕਿ ਆਲਮੋਸਟ ਸਾਰਾ ਕੰਮ ਉਹ ਪੂਰਾ ਹੋ ਚੁੱਕਿਆ ਹੈ ਤੇ ਸਾਨੂੰ ਉਮੀਦ ਹੈ ਕਿ ਐਤਕੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਅਸਹੂਲੀਅਤ ਜਿਹੜੀ ਹੈ ਫਲੱਡ ਕਰਕੇ ਨਹੀਂ ਹੋਵੇਗੀ। ਜਿੱਥੇ ਲੋ ਲਾਈਂਗ ਏਰੀਆਜ਼ ਦੇ ਵਿੱਚ ਪਾਣੀ ਹੁਣ ਵੀ ਭਰਦਾ ਹੈ, ਉਹਦੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਐਨ ਐਚ ਏ ਆਈ ਦੇ ਰਾਹੀਂ ਅਤੇ ਸਾਡੇ ਕਾਉਂਸਲਸ ਰਾਹੀਂ ਕਿ ਜਿਹੜੇ ਪੰਪਸ ਹੈ ਉਹ ਪੰਪਸ ਲਾ ਕੇ ਛੇਤੀ ਤੋਂ ਛੇਤੀ ਪਾਣੀ ਨੂੰ ਡਰੇਨ ਆਊਟ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਸਹੂਲੀਅਤ ਨਾ ਹੋ। ਧੰਨਵਾਦ।
ਅੰਬਾਲਾ ਚੰਡੀਗੜ੍ਹ ਰੋਡ ਦੀ ਟ੍ਰੈਫਿਕ ਦਾ ਬਹੁਤ ਮਾੜਾ ਹਾਲ ਹੈ। ਜੇ ਕਿਸੇ ਨੇ ਜੀਰਕਪੁਰ ਜਾਣਾ ਹੋਵੇ ਤਾਂ ਦੋ ਘੰਟੇ ਲੱਗਦੇ ਹੈ। ਇਹਦਾ ਵੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਕੱਢਿਆ ਗਿਆ, ਕੋਈ ਹੱਲ ਕੋਈ? ਕਿਉਂਕਿ ਉਧਰ
ਦੇਖੋ ਜੀ, ਤੁਸੀਂ ਜਾਣਦੇ ਹੋ ਕਿ ਇੱਕ ਤਾਂ ਇੱਕ ਨਵਾਂ ਅੰਬਾਲਾ ਚੰਡੀਗੜ੍ਹ ਦਾ ਰੂਟ ਹੀ ਬਹੁਤ ਛੇਤੀ, ਉਮੀਦ ਹੈ ਕਿ ਇਸ ਸਾਲ ਦੇ ਜਾਂ ਮੈਕਸਿਮਮ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਜੂਨ ਤੱਕ ਨਵਾਂ ਰੂਟ ਹੀ ਸਾਨੂੰ ਮਿਲ ਜਾਏਗਾ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਟ੍ਰੈਫਿਕ ਦੀ ਮਾਤਰਾ ਵੀ ਬਹੁਤ ਵੱਡੇ ਪੱਧਰ 'ਤੇ ਵੱਧ ਗਈ ਹੈ। ਔਰ ਉਸ ਦੇ ਨਾਲ ਐਨ ਐਚ ਏ ਆਈ ਨੇ ਦੋ ਜਿਹੜੇ ਹੈ ਓਵਰ ਬ੍ਰਿਜਿਸ ਵੀ ਇਸ ਰੋਡ 'ਤੇ ਪਲਾਨ ਕੀਤੇ ਹੋਏ ਹੈ, ਉਹ ਵੀ ਹੁਣ ਮੁਕੰਮਲ ਹੋਣ ਵਾਲੇ ਨੇ ਤੇ ਉਸ ਦੇ ਨਾਲ ਵੀ ਮੈਂ ਸਮਝਦੀ ਹਾਂ ਕਿ ਕੁਝ ਰਾਹਤ ਮਿਲ ਸਕਦੀ।
ਬਨੂੜ ਰੋਡ ਦੀ ਹਾਲਤ ਖਸਤਾ ਹੈ, ਕੁਛ ਟ੍ਰੈਫਿਕ ਉੱਥੇ ਹੁਣ ਜਾਣਾ ਬੰਦ ਹੋ ਗਈ ਹੈ, ਉਹ ਉੱਥੇ ਉਸ ਕਰਕੇ ਉਹ ਸਾਰੇ ਇੱਧਰ ਆ ਗਈ ਹੈ। ਜੋ ਸ਼ੰਭੂ ਖੁੱਲ੍ਹਦਾ ਹੈ ਤਾਂ ਜਾ ਕੇ ਬੈਟਰ ਹੈ। ਸ਼ੰਭੂ ਖੁੱਲ੍ਹਣ ਦਾ, ਸ਼ੰਭੂ ਖੁਲਵਾਓ ਪ੍ਰਸ਼ਾਸਨ ਵੱਲੋਂ, ਤਾਂ ਮਸਲਾ ਹੱਲ ਹੋਏਗਾ।
ਜੀ।